ਤੁਹਾਨੂੰ ਉਸ ਪਰਿਵਾਰ ਨਾਲ ਮਿਲਾ ਰਹੇ ਹਾਂ ਜਿਨ੍ਹਾਂ ਦੇ ਹਾਲਾਤ ਬਦ ਤੋਂ ਬਦਤਰ ਨੇ। ਨਾਮ ਦਾ ਉਹ ਧਰਮਿੰਦਰ ਨੇ, ਪਰ ਫਿਲਮੀ ਹੀਰੋ ਧਰਮਿੰਦਰ ਜਿਹਾ ਨਸੀਬ ਨਹੀਂ ਉਸ ਬੰਦੇ ਦਾ। ਕਿਉਂ ਇਸ ਤਰ੍ਹਾਂ ਦੇ ਹਾਲਾਤ ਨੇ? ਕਿੰਨੇ ਚਿਰ ਤੋਂ ਇਸ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ?
ਢਾਈ ਤਿੰਨ ਸੌ ਰੁਪਇਆ ਦਿਹਾੜੀ ਹੈ ਸਰ ਜੀ, ਤੇ ਪੰਜ ਛੇ ਸੌ ਰੁਪਏ ਦਾ ਸਰ ਜੀ ਖਰਚਾ, ਬੱਤੀ ਤੇਤੀ ਰੁਪਏ ਆਟਾ ਵਾ, ਖੰਡ ਪੱਤੀ ਵੀ ਆਉਣੀ, ਦੁੱਧ ਤੱਕਰ ਵੀ ਆਉਣਾ ਸਰ ਜੀ। ਪੈਸੇ ਪੂਸੇ ਤੇ ਕਿਸੇ ਨੂੰ ਲਾਉਣਾ ਪੈਂਦਾ ਸੌ ਦੋ ਸੌ ਰੁਪਏ, ਰੋਟੀ ਤੇ ਇਹਨਾਂ ਨੂੰ ਖਵਾਉਣੀ ਪੈਣੀ ਸਰ।
ਮਾਂ ਦਾ ਦਿਲ ਬੜਾ ਨਰਮ ਹੁੰਦਾ, ਜਦੋਂ ਬੱਚੇ ਰੋਂਦੇ ਨੇ ਇਹਦੇ ਕੀ ਬੀਤਦੀ ਉਸ ਵੇਲੇ?
ਫਿਰ ਮਨ ਭਰਦਾ ਵਾ, ਰੋਈਦਾ ਫਿਰ। ਤੇ ਗੁੜੀਆ ਸਾਡੀ ਤਾਂ ਹੀ ਰੋਂਦੀ ਆ, ਆਂਦੀ ਮੇਰੇ ਹਾਲਾਤ ਮਾੜੇ।
ਲਾਈਟ ਵੀ ਨਹੀਂ ਆਉਂਦੀ ਤੁਹਾਡੇ, ਬਿਜਲੀ ਦਾ ਵੀ ਪ੍ਰਬੰਧ ਨਹੀਂ ਹੈ?
ਲਾਈਟ ਸਰ ਜੀ ਮੈਂ ਆਪਣੇ ਲਾਗੋਂ ਗੁਆਂਢੀਆਂ ਕੋਲ ਲੈਣਾ ਸਰ ਜੀ।
ਕਿਉਂ ਬਿਜਲੀ ਲਵਾਈ ਨਹੀਂ ਹੈ, ਮੀਟਰ ਲਵਾਇਆ ਨਹੀਂ ਹੈ?
ਨਹੀਂ, ਮੀਟਰ ਸਾਡੇ ਬਾਪੂ ਦੇ ਨਾਂ, ਜਦੋਂ ਬਾਪੂ ਮਰ ਗਿਆ ਨਾ ਕੋਈ ਇੱਥੋਂ ਫਿਰ ਭਾਜੀ ਹੁਣਾਂ ਦੇ ਘਰੋਂ ਲਾ ਲਈ, ਉਧਰੋਂ ਹੀ ਲਾ।
ਇਹ ਰਸੋਈ ਹੈ ਇਹਨਾਂ ਦੀ, ਰਸੋਈ ਜ਼ਰੂਰ ਨਾਮ ਦੀ ਹੈ, ਢਾਰਾ ਬਣਿਆ ਹੋਇਆ ਚੜੀ ਦਾ। ਬਾਰਿਸ਼ ਆਉਂਦੀ ਹੈ ਤਾਂ ਸਮਾਨ ਭਿੱਜ ਜਾਂਦਾ, ਇੱਥੋਂ ਸਮਾਨ ਫੜਦੇ ਉੱਧਰ ਲੈ ਜਾਂਦੇ ਆ। ਤੇ ਆਹ ਚੁੱਲ੍ਹਾ ਜਿਹੜਾ ਮੇਰੇ ਖਿਆਲ ਨਾਲ ਤਪੇ ਨੂੰ ਵੀ ਬੜੇ ਦਿਨ ਹੋ ਚੱਲੇ ਨੇ। ਕਿੰਨੇ ਦਿਨ ਹੋ ਗਏ ਰੋਟੀ ਬਣਾਈ ਨੂੰ?
ਇਹ ਰਾਤ ਬਣਾਈ ਤੇ ਅੱਜ ਵੀ ਨਹੀਂ ਬਣਾਈ ਇਹਨਾਂ ਰੋਟੀ।
ਅੱਜ ਨਹੀਂ ਬਣਾਈ?
ਹਾਂਜੀ, ਹੁਣ ਦਾ ਨੀ ਕੋਈ ਪਤਾ ਵੀ ਕਦੋਂ ਪੱਕਣੀ ਕਦੋਂ ਨਹੀਂ।
ਹੂੰ।
ਚਲੋ ਜਵਾਕ ਤੇ ਦਿਮਾਗ ਇਹਦੇ ਨੂੰ ਦੌਰਾ ਪੈ ਜਾਂਦਾ, ਇਹਨੂੰ ਦੋ ਦੋ ਦਿਨ ਨਹੀਂ ਸਦੀ ਕਿਸੇ ਵੇਲੇ ਹੋਸ਼ ਆਉਂਦੀ।
ਤੇ ਬੇਟੇ ਨੂੰ ਕੀ ਹੋਇਆ ਤੁਹਾਡੇ? ਇਲਾਜ ਨਹੀਂ ਹੋਇਆ?
ਇਹ ਤਾਂ ਸਰ ਜੀ ਹੋਇਆ ਵਾ ਇਲਾਜ ਹੁਣ ਤਾਂ ਤੇ ਤਿੰਨ ਸਾਲ ਡਾਕਟਰ ਸਾਹਿਬ ਨੇ ਇੱਕ ਪ- ਦਵਾਈ ਖਵਾਓ, ਤਿੰਨ ਸਾਲ ਚਾਰ ਸਾਲ ਖਵਾਤੀ ਆ, ਬਾਕੀ ਇਲਾਜ ਇਹਦਾ ਕਿਸਮਤ ਹੈ ਮਹਾਰਾਜ।
ਭੈਣ ਭਰਾ ਕੋਈ ਸਾਥ ਦਿੰਦਾ ਜਾਂ ਨਹੀਂ ਦਿੰਦਾ?
ਨਾ, ਕੋਈ ਨਹੀਂ ਦਿੰਦਾ ਸਾਥ।
ਕੀ ਕਹਿੰਦੇ ਨੇ? ਹਾਂ।
ਉਹ ਕਹਿੰਦੇ ਸਾਡੀ ਆਪੋ ਬੜਾ ਸਰਦਾ ਜੀ।
ਇਹਨਾਂ ਦੀ ਵਿਚਾਰਿਆਂ ਦੀ ਅਸੀਂ ਬਾਂਹ ਫੜਦੇ ਆ ਮਾੜੀ ਮੋਟੀ, ਹੋਰ ਲਾਗੋਂ ਕੋਈ ਸਰਪੰਚ ਨਹੀਂ, ਕੋਈ ਮੈਂਬਰ ਨਹੀਂ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਆ ਜਾਂਦੇ ਆ, ਹੱਥ ਜੋੜਦੇ ਆ, ਪੈਰੀ ਪੈਂਦੇ ਆ। ਜਦੋਂ ਵੋਟਾਂ ਲੈ ਕੇ ਚੱਲ ਜਾਂਦੇ ਆ ਉਦੋਂ ਕੋਈ ਪਰਿਵਾਰ ਨਹੀਂ ਪੁੱਛਦਾ ਇਹਨਾਂ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ NATION POST ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਅੱਜ ਅੰਮ੍ਰਿਤਸਰ ਦੇ ਨੇੜੇ ਦੇ ਪਿੰਡ ਵਰਪਾਲ ਪਹੁੰਚੇ ਹਾਂ। ਤੁਹਾਨੂੰ ਉਸ ਪਰਿਵਾਰ ਨਾਲ ਮਿਲਾ ਰਹੇ ਹਾਂ ਜਿਨ੍ਹਾਂ ਦੇ ਹਾਲਾਤ ਬਦ ਤੋਂ ਬਦਤਰ ਨੇ। ਭਾਵੇਂ ਨਾਮ ਦਾ ਉਹ ਧਰਮਿੰਦਰ ਨੇ, ਪਰ ਫਿਲਮੀ ਹੀਰੋ ਧਰਮਿੰਦਰ ਜਿਹਾ ਨਸੀਬ ਨਹੀਂ ਉਸ ਬੰਦੇ ਦਾ। ਨਸੀਬ ਇੰਨੇ ਮਾੜੇ ਨੇ ਕਿ ਬੁਰੇ ਹਾਲਾਤਾਂ ਦੇ ਵਿੱਚ ਰਹਿ ਰਿਹਾ ਆਪਣੇ ਪਰਿਵਾਰ ਨਾਲ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਉਸ ਧਰਮਿੰਦਰ ਦੀਆਂ ਜਿਹੜਾ ਆਪਣੇ ਨਸੀਬਾਂ ਨੂੰ ਰੋ ਰਿਹਾ। ਤਾਂ ਇਸ ਧਰਮਿੰਦਰ ਦਾ ਰਹਿਣ ਬਸੇਰਾ ਹੈ। ਆਹ ਹਾਲਾਤ ਤੁਹਾਡੇ ਸਾਹਮਣੇ ਹੈ, ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਇਹ ਰਹਿ ਰਿਹਾ ਹੈ। ਸਿਆਣੇ ਸੱਚ ਆਂਦੇ ਨੇ, ਨਾਮ ਵੱਡੇ ਹੋਣ ਨਾਲ ਨਸੀਬ ਵੱਡੇ ਨਹੀਂ ਮਿਲ ਜਾਂਦੇ। ਚਾਹੇ ਨਾਮ ਦਾ ਧਰਮਿੰਦਰ ਹੈ, ਉਹ ਬਾਲੀਵੁੱਡ ਦੇ ਵਿੱਚ ਰਾਜ ਰਾਜਾ ਹੈ, ਤੇ ਇਹ ਜਿਹੜਾ ਤਰਸ ਰਿਹਾ ਆਪਣੇ ਪਰਿਵਾਰ ਦੇ ਨਾਲ, ਰੋਜੀ- ਰੋਟੀ ਤੋਂ ਮੁਹਤਾਜ ਹੋਇਆ ਪਿਆ ਹੈ। ਹਾਲਾਤ ਇੰਨੇ ਬਦ ਤੋਂ ਬਦਤਰ ਨੇ, ਧੀਆਂ ਪੁੱਤ ਦਿੱਤੇ ਨੇ, ਤਾਂ ਇਹ ਜਿਹੜਾ ਵੀਰ ਹੈ ਇਹ ਥੋੜਾ ਮੰਦਬੁੱਧੀ ਹੈ। ਹਾਲਾਤ ਇੰਨੇ ਜਿਹੇ ਮਾੜੇ ਆ, ਇਲਾਜ ਵਾਸਤੇ ਪੈਸੇ ਨਹੀਂ ਹੈ, ਤਾਂ ਦਿਹਾੜੀ ਤੇ ਜਾਂਦਾ ਇਹ ਧਰਮਿੰਦਰ।
ਅਸਲ ਦੇ ਵਿੱਚ ਧਰਮਿੰਦਰ ਇਹ ਹੈ ਕਿਉਂਕਿ ਆਪਣਾ ਪਰਿਵਾਰ ਪਾ ਰਿਹਾ ਦਿਹਾੜੀ ਦੇ ਨਾਲ, ਤਾਂ ਧਰਮਿੰਦਰ ਦੇ ਹਾਲਾਤ ਜਿਹੜੇ ਨੇ ਬਹੁਤ ਹੀ ਬੁਰੇ ਨੇ। ਤਾਂ ਧਰਮਿੰਦਰ ਆ ਜਾਓ ਵੀਰੇ, ਕਿਉਂ ਇਸ ਤਰ੍ਹਾਂ ਦੇ ਹਾਲਾਤ ਨੇ, ਕਿੰਨੇ ਚਿਰ ਤੋਂ ਇਸ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ?
ਹਾਂਜੀ ਸਰ। ਸਰ ਜੀ, ਮੈਂ ਜ਼ਿਮੀਂਦਾਰਾ ਕੰਮ ਕਰ ਰਿਹਾ ਤੇ ਢਾਈ ਤਿੰਨ ਸੌ ਰੁਪਏ ਦਿਹਾੜੀ ਹੈ ਸਰ ਜੀ,
ਹੂੰ ਜੀ।
ਤੇ ਪੰਜ ਛੇ ਸੌ ਰੁਪਏ ਦਾ ਸਰ ਜੀ ਖਰਚਾ, ਬੱਤੀ ਤੇਤੀ ਰੁਪਏ ਆਟਾ ਵਾ, ਖੰਡ ਪੱਤੀ ਵੀ ਆਉਣੀ, ਦੁੱਧ ਤੱਕਰ ਵੀ ਆਉਣਾ ਸਰ ਜੀ, ਸਬਜ਼ੀ ਵੀ ਬਣਨੀ ਆ ਜੀ।
ਹੂੰ ਹੂੰ ਜੀ।
ਤੇ ਤੁਹਾਨੂੰ ਪਤਾ ਵੀ ਜੀ ਤਿੰਨ ਸੌ ਰੁਪਏ 'ਚ ਕੀ ਸਰ ਜੀ ਕਰ ਲੂੰ ਮੈਂ?
ਹੂੰ।
ਕਮਰਾ ਪਾਊਂ ਕਿ ਇਹਨਾਂ ਬੱਚਿਆਂ ਦੀ ਰੋਟੀ ਖਵਾਉਂਗਾ ਜੀ?
ਹੁਣ ਮੀਂਹ ਪੈ ਰਿਹਾ ਜਾਂ ਕਿਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਜਦੋਂ ਮੀਂਹ ਬਾਰਿਸ਼ ਆਉਂਦੀ ਹੈ?
ਸਰ ਜੀ ਪੈਸੇ ਪੂਸੇ ਤੇ ਕਿਸੇ ਨੂੰ ਲਾਉਣਾ ਪੈਂਦਾ ਸੌ ਦੋ ਸੌ ਰੁਪਏ, ਰੋਟੀ ਤੇ ਇਹਨਾਂ ਨੂੰ ਖਵਾਉਣੀ ਪੈਣੀ ਕਿ ਨਹੀਂ ਸਰ ਜੀ?
ਹੂੰ ਹੂੰ
ਕਿਸੇ ਵੇਲੇ ਦਿਹਾੜੀ ਨਹੀਂ ਲੱਗਦੀ ਤੇ ਅਗਲੇ ਨੂੰ ਆਖੀਦਾ ਵਿਚਾਰੇ ਕੱਲ੍ਹ ਲਾ ਦਾਂਗੇ ਜੀ, ਦੇ ਦੇ ਕੋਈ ਗੱਲ ਨੀ, ਵਾਕਾ ਰੋਟੀ ਖਾ ਲੈਣ।
ਹੂੰ। ਧਰਮ ਮੈਨੂੰ ਪਤਾ ਚੱਲਿਆ ਲਾਈਟ ਵੀ ਨਹੀਂ ਆਉਂਦੀ ਤੁਹਾਡੇ, ਬਿਜਲੀ ਦਾ ਵੀ ਪ੍ਰਬੰਧ ਨਹੀਂ ਹੈ।
ਲਾਈਟ ਸਰ ਜੀ ਮੈਂ ਆਪਣੇ ਲਾਗੋਂ ਗੁਆਂਢੀਆਂ ਕੋਲ ਲੈਣਾ ਸਰ ਜੀ।
ਕਿਉਂ ਬਿਜਲੀ ਲਵਾਈ ਨਹੀਂ ਹੈ, ਮੀਟਰ ਲਵਾਇਆ ਨਹੀਂ ਹੈ?
ਨਹੀਂ, ਮੀਟਰ ਸਾਡੇ ਬਾਪੂ ਦੇ ਨਾਂ, ਜਦੋਂ ਬਾਪੂ ਮਰ ਗਿਆ ਨਾ ਕੋਈ ਇੱਥੋਂ ਫਿਰ ਭਾਜੀ ਹੁਣਾਂ ਦੇ ਘਰੋਂ ਲਾ ਲਈ, ਉਧਰੋਂ ਹੀ ਲਾਗੋਂ, ਉਧਰੋਂ ਹੀ ਚੱਲੀ ਜਾਣ ਦੀ ਅਜੇ ਤੱਕ।
ਹੂੰ। ਤੇ ਧਰਮਿੰਦਰ ਵੀਰੇ ਕਿਵੇਂ ਰਹਿੰਦੇ ਨੇ ਬੱਚੇ ਛੋਟੇ ਛੋਟੇ ਨੇ ਜਾਂ ਕਿਸ ਤਰ੍ਹਾਂ ਰਹਿੰਦੇ ਹੋ ਬਿਜਲੀ ਤੋਂ ਬਿਨਾਂ?
ਬੱਚੇ ਹੁਣ ਸਰ ਜੀ ਕੀ ਕਰੀਏ ਉਰੇ, ਬੱਤੀ ਆ ਜਾਂਦੀ ਤੇ ਚਲੋ ਜਵਾਕ ਉਰੇ ਲੱਗੇ ਰਹਿੰਦੇ।
ਤੇ ਕਿੱਥੋਂ ਲਾਈ ਹੁਣ ਬਿਜਲੀ?
ਇਹ ਲਾਗੇ ਭਾ ਵੱਡੇ ਭਾਜੀ ਉਧਰੋਂ ਲਾਈ।
ਤਾਂ ਦੋਸਤੋ ਇਹ ਹਾਲਾਤ ਬਣੇ ਹੋਏ ਨੇ ਕਿਆ ਧਰਮਿੰਦਰ ਆਪਣਾ ਦਿਹਾੜੀ ਨਾਲ ਪਰਿਵਾਰ ਪਾਲਦਾ ਹੈ ਤੇ ਬਿਜਲੀ ਜਿਹੜੀ ਹੈ, ਮੀਟਰ ਜਿਹੜਾ ਹੈ ਉਹ ਵੀ ਨਹੀਂ ਲਵਾਇਆ ਗਿਆ, ਕਿਉਂਕਿ ਹਾਲਾਤ ਹੀ ਇੰਨੇ ਬੁਰੇ ਬਣੇ ਹੋਏ ਨੇ। ਬਿਜਲੀ ਵੀ ਜਿਹੜੀ ਆ ਨੇੜੇ ਜਿਹੜੇ ਗੁਆਂਢੀ ਰਹਿੰਦੇ ਨੇ ਉਹਨਾਂ ਨੇ ਤਰਸ ਦੇ ਹਾਲਾਤਾਂ ਦੇ ਵਿੱਚ ਲਾਏ ਨੇ। ਹਿਰਦੇ ਵਲੂੰਧਰੇ ਜਾਂਦੇ ਨੇ ਜਦੋਂ ਇਸ ਤਰ੍ਹਾਂ ਦੇ ਪਰਿਵਾਰ ਦੇਖਦੇ ਆ, ਕਿਉਂਕਿ ਹਾਲਾਤ ਬਹੁਤ ਮਾੜੇ ਨੇ ਇਹਨਾਂ ਪਰਿਵਾਰਾਂ ਦੇ। ਤਾਂ ਧਰਮਿੰਦਰ ਮੈਨੂੰ ਦੱਸੋ ਕਿਵੇਂ ਰੋਜੀ ਰੋਟੀ ਚੱਲਦੀ ਹੁਣ, ਕਿਸ ਤਰ੍ਹਾਂ ਫਿਰ ਪਰਿਵਾਰ ਦਾ?
ਸਰ ਜੀ ਤੇ ਏਦਾਂ ਹੀ ਹੈ ਜੀ, ਹੁਣ ਕਿਸੇ ਵੇਲੇ ਛਿੱਟ ਕਣੀ 'ਚ ਨਹੀਂ ਪੱਕਦੀ, ਕਿਸੇ ਵੇਲੇ ਉਹਨਾਂ ਕੋਲ ਪੱਕੀ ਪਕਾਈ ਆਖੀਦਾ ਦੋ ਚਾਰ ਫੁਲਕੇ ਵੱਧ ਬੰਨ ਦਿਓ, ਚਲੋ ਜਵਾਕ ਹੁਣ।
ਹੂੰ ਜੀ। ਤੇ ਬੇਟੇ ਨੂੰ ਕੀ ਹੋਇਆ ਤੁਹਾਡੇ ਨੂੰ?
ਇਹਨੂੰ ਸਰ ਜੀ ਬੁਖਾਰ ਨਾਲ ਇਹਦੇ ਦਿਮਾਗੀ ਦੌਰੇ ਦੀ ਸ਼ਿਕਾਇਤ ਪੈ ਜਾਂਦੀ ਇਹਨੂੰ ਜੀ। ਜਦੋਂ ਬੁਖਾਰ ਚੜ੍ਹ ਜਾਂਦਾ ਨੇ ਸਿਰ ਨੂੰ ਤੇ ਦਿਮਾਗ ਇਹਦੇ ਨੂੰ ਦੌਰਾ ਪੈ ਜਾਂਦਾ, ਇਹਨੂੰ ਦੋ ਦੋ ਦਿਨ ਨਹੀਂ ਸਰ ਜੀ ਕਿਸੇ ਵੇਲੇ ਹੋਸ਼ ਆਉਂਦੀ।
ਹੂੰ। ਇਲਾਜ ਨਹੀਂ ਹੋਇਆ?
ਇਹ ਤਾਂ ਸਰ ਜੀ ਹੋਇਆ ਵਾ ਇਲਾਜ ਹੁਣ ਤੋਂ ਤੇ ਤਿੰਨ ਸਾਲ ਡਾਕਟਰ ਸਾਹਿਬ ਦੇ ਇੱਕ ਦਵਾਈ ਖਵਾਓ, ਤਿੰਨ ਸਾਲ ਚਾਰ ਸਾਲ ਖਵਾਤੀ ਆ, ਬਾਕੀ ਇਲਾਜ ਇਹਦਾ ਕਿਸਮਤ ਹੈ ਮਹਾਰਾਜ।
ਹੂੰ ਹੂੰ। ਤੇ ਰੱਬ ਨਾਲ ਨਾਰਾਜ਼ਗੀ ਹੁੰਦੀ ਧਰਮਿੰਦਰ ਕੇ ਨਾਮ ਤਾਂ ਮੇਰਾ ਧਰਮਿੰਦਰ ਦਿੱਤਾ ਹੈ ਪਰ ਹਾਲਾਤ ਧਰਮਿੰਦਰ ਜਿਹੇ ਨਹੀਂ ਦਿੱਤੇ।
ਕੀ ਬੜੀ ਜੀ ਬੜੀ ਨਾਲ ਨਹੀਂ ਸਰ ਜੀ, ਰੱਬ ਨਾਲ ਨਾਰਾਜ਼ਗੀ ਤਾਂ ਹੁੰਦੀ, ਚਲੋ ਰੱਬ ਨੂੰ ਹੁਣ ਕੀ ਲਾਮਾ ਦੇਣਾ।
ਹੂੰ। ਤਾਂ ਜ਼ਰੂਰ ਦੋਸਤੋ ਨਾਰਾਜ਼ਗੀਆਂ ਆਪਣਿਆਂ ਨਾਲ ਤੇ ਰੱਬ ਨਾਲ ਵੀ ਜ਼ਰੂਰੀ ਨੇ, ਜਾਇਜ਼ ਨੇ। ਨਾਮ ਦਾ ਧਰਮਿੰਦਰ ਹੈ ਪਰ ਹਾਲਾਤ ਜਿਹੜੇ ਨੇ ਬਹੁਤ ਬੁਰੇ ਨੇ। ਤਾਂ ਇਹ ਹਾਲਾਤ ਨੇ ਅੰਮ੍ਰਿਤਸਰ ਦੇ ਵਰਪਾਲ ਪਿੰਡ ਦੇ ਪਰਿਵਾਰ ਦੇ, ਵੱਧ ਤੋਂ ਬਦਤਰ ਹਾਲਾਤ ਨੇ। ਇਹ ਰਸੋਈ ਹੈ ਇਹਨਾਂ ਦੀ, ਰਸੋਈ ਜ਼ਰੂਰ ਨਾਮ ਦੀ ਹੈ, ਢਾਰਾ ਬਣਿਆ ਹੋਇਆ ਚੜੀ ਦਾ। ਬਾਰਿਸ਼ ਆਉਂਦੀ ਹੈ ਤਾਂ ਸਮਾਨ ਭਿੱਜ ਜਾਂਦਾ, ਇੱਥੋਂ ਸਮਾਨ ਫੜਦੇ ਉੱਧਰ ਲੈ ਜਾਂਦੇ ਆ। ਤੇ ਆਹ ਚੁੱਲ੍ਹਾ ਜਿਹੜਾ ਮੇਰੇ ਖਿਆਲ ਨਾਲ ਤਪੇ ਨੂੰ ਵੀ ਬੜੇ ਦਿਨ ਹੋ ਚੱਲੇ ਨੇ, ਕਿਉਂਕਿ ਜਿਹੜੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ, ਰੋਟੀ ਲਾਉਣ ਲਈ ਮੁਹਤਾਜ ਨੇ ਰੋਟੀ ਤੋਂ। ਤਾਂ ਚੁੱਲ੍ਹੇ ਤੇ ਕੀ ਬਣਾਉਣਾ ਨਹੀਂ ਬਣਾਉਣਾ ਇਹਦਾ ਆਉਣ ਵਾਲਾ ਸਮਾਂ ਦੱਸਦਾ, ਪਰ ਹਾਲਾਤ ਹੀ ਇੰਨੇ ਬੁਰੇ ਨੇ ਕਿ ਇਹ ਪਰਿਵਾਰ ਦੇ ਜਿਹੜੇ ਰਹਿਣ ਬਸੇਰੇ ਆ ਵੱਧ ਤੋਂ ਬਦਤਰ ਹਾਲਾਤ ਨੇ, ਤਰਸਯੋਗ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਆ। ਭੈਣ ਨਾਲ ਵੀ ਗੱਲਬਾਤ ਕਰਦੇ ਆ। ਭੈਣ ਜੀ।
ਆਇਓ, ਕੀ ਨਾਮ ਹੈ ਤੁਹਾਡਾ?
ਇੰਦਰ ਕੌਰ।
ਤਾਂ ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਤੁਹਾਡੇ?
ਹਾਂਜੀ ਭਾਜੀ, ਇੱਦਾਂ ਮਹਿੰਗਾਈ ਦੇ ਦੌਰ ਵਿੱਚ ਇੱਦਾਂ ਦਿਹਾੜੀ ਧੱਪਾ ਕਰਕੇ ਰੋਟੀ ਖਾਂਦੇ ਵਿਚਾਰੇ।
ਹੂੰ ਹੂੰ
ਉਹ ਕਿਸੇ ਮੌਕੇ ਪ੍ਰਸ਼ਾਦਾ ਪੱਕਦਾ, ਕਿਸੇ ਮੌਕੇ ਨਹੀਂ।
ਕਿੰਨੇ ਬੱਚੇ ਨੇ?
ਚਾਰ ਚਾਰ ਮੇਰੇ ਬੱਚੇ ਆ।
ਹੂੰ ਹੂੰ
ਉਹ ਵੀ ਠੀਕ ਨਹੀਂ ਰਹਿੰਦਾ ਇੱਕ ਬੇਟਾ ਮੇਰਾ, ਉਹ ਪਰਸੋਂ ਬੜਾ ਤੰਗ ਸੀ, ਉਹ ਕੱਲ ਕੱਲ ਉੱਠੇ ਸਰ।
ਹੂੰ ਹੂੰ ਅਸੀਂ ਤਾਂ ਆਪਣਾ ਟਾਈਮ ਪਾਸ ਕਰ ਲੈਂਦੇ ਹਾਂ, ਪਰ ਬੱਚੇ ਜਦੋਂ ਪੁੱਛਦੇ ਨੇ ਰੋਟੀ ਵਾਸਤੇ।
ਹਾਂਜੀ ਹਾਂਜੀ, ਰੋਂਦੇ ਰੋਂਦੇ ਦੂਜੇ ਘਰ ਜਾਂਦੇ ਭੱਜ ਕੇ, ਇੱਦਾਂ ਅੰਦਰ ਗੁਆਂਢੀਆਂ ਵਾਲਾ, ਫਿਰ ਉਹ ਦਿੰਦੇ ਉਹਨਾਂ ਨੂੰ ਖਾਣਾ ਦਿੰਦੇ ਵਿਚਾਰੇ ਪੱਕਿਆ।
ਹੂੰ ਹੂੰ ਹੂੰ
ਤੇ ਕੱਲ੍ਹ ਮੇਰਾ ਕੱਲ੍ਹ ਮੇਰਾ ਚੁੱਲ੍ਹਾ ਵੀ ਭਿੱਜ ਗਿਆ ਸਾਰਾ, ਫਿਰ ਮੈਂ ਸੁਕਾ ਕੇ ਤੇ ਫਿਰ ਰੋਟੀ ਬਣਾਈ।
ਬੜੀਆਂ ਰੀਝਾਂ ਹੁੰਦੀਆਂ ਨੇ ਬੱਚਿਆਂ ਦੀਆਂ।
ਤੇ ਉਹ ਕਹਿੰਦੇ ਕਿੱਦਾਂ ਤੁਹਾਡੀ ਰੋਟੀ ਪੱਕੂ ਵਿਚਾਰੇ ਗੁਆਂਢੀ।
ਹੂੰ
ਮੈਂ ਕਿਹਾ ਮੈਂ ਕਿਤੇ ਨਾ ਕਿਤੇ ਖਵਾਉਂਗੀ ਇਹਨਾਂ ਨੂੰ ਰੋਟੀ। ਮੈਂ ਕਿਹਾ ਫਿਰ ਮੈਂ
ਹੂੰ ਕਿੰਨੇ ਕਿੰਨੇ ਦਿਨ ਰੋਟੀ ਨਹੀਂ ਮਿਲਦੀ?
ਫਿਰ ਮੈਂ ਕਿਹਾ ਦੋ ਦੋ ਦਿਨ ਲੰਘ ਜਾਂਦੇ ਕਿ ਭੁੱਖੇ ਗਏ ਮੁੱਕੇ ਘੁੰਮ ਕੇ ਇਹ ਦੇ ਦਿੰਦੇ ਗੁਆਂਢੀ ਸਾਨੂੰ ਜ਼ਰੂਰ ਦਿੰਦੇ ਆ।
ਹੂੰ
ਆਂਹਦੇ ਤੁਹਾਡੇ ਭੁੱਖੇ ਰਹਿੰਦੇ ਤੇ ਕਿੱਡਾ ਜਰਦੇ ਜਾਂਦੇ ਭੁੱਖ। ਮਾਂ ਨੂੰ ਮਹਾਰਾਜ ਰਾਖਾ ਸਾਡਾ। ਮੈਂ ਕਿਹਾ ਗਾੜੂ ਮਹਾਰਾਜ ਤੇ ਡੁਆ ਕਰੀਦਾ।
ਆਂਦੇ ਮਾਂ ਦਾ ਦਿਲ ਬੜਾ ਨਰਮ ਹੁੰਦਾ, ਜਦੋਂ ਬੱਚੇ ਰੋਂਦੇ ਨੇ ਇਹਦੇ ਕੀ ਬੀਤਦੀ ਉਸ ਵੇਲੇ?
ਹਾਂਜੀ ਹਾਂਜੀ ਹਾਂਜੀ, ਫਿਰ ਮਨ ਭਰਦਾ ਵਾ, ਰੋਈਦਾ ਫਿਰ।
ਹੂੰ ਹੂੰ
ਤੇ ਗੁੜੀਆ ਸਾਡੀ ਤਾਂ ਹੀ ਰੋਂਦੀ ਆ, ਉਹ ਆਂਹਦੀ ਮੇਰੇ ਹਾਲਾਤ ਮਾੜੇ ਕਰਦੇ।
ਹੂੰ ਨਾ ਰੋਣ ਭੈਣੇ, ਰੋਣ ਦੀ ਲੋੜ ਨਹੀਂ ਹੈ। ਬਹੁਤ ਸਾਰੇ ਦਾਨੀ ਸੱਜਣ ਨੇ, ਬਹੁਤ ਸਾਰੇ ਰੱਬ ਜਿਹੇ ਫਰਿਸ਼ਤੇ ਨੇ ਜਿਨ੍ਹਾਂ ਦੇ ਮਨ ਮਿਹਰ ਪੈ ਜਾਣੀ ਆ, ਪਤਾ ਨਹੀਂ ਚੱਲਣਾ ਤੁਹਾਡਾ ਟਾਈਮ ਬਦਲਦਿਆਂ ਟਾਈਮ ਨਹੀਂ ਜਾਣਾ।
ਚੱਲ ਧੰਨਵਾਦ ਧੰਨਵਾਦ।
ਤਾਂ ਜ਼ਰੂਰ ਮਨ ਸਾਡਾ ਵੀ ਭਰ ਆਇਆ ਹੈ, ਕਿਉਂਕਿ ਇਹ ਹਾਲਾਤਾਂ ਦੇ ਵਿੱਚ ਰਹਿਣਾ ਆਸਾਨ ਨਹੀਂ ਹੈ ਇਹਨਾਂ ਦਿਨਾਂ ਦੇ ਵਿੱਚ ਵੀ।
ਹਾਂਜੀ
ਤਾਂ ਕਿਵੇਂ ਰਹਿੰਦੇ ਹੋ, ਕਿਸ ਤਰ੍ਹਾਂ ਹੁਣ ਮੀਂਹ ਪੈ ਜਾਂਦਾ, ਬੱਦਲ ਆ ਜਾਂਦਾ ਤਾਂ?
ਹਾਂਜੀ, ਫਿਰ ਏਦਾਂ ਹੀ ਤੁਹਾਨੂੰ ਪਤਾ ਹੀ ਆ, ਫਿਰ ਗਰੀਬੀ ਦਾ ਵਿੱਚ ਰਹਿਣਾ ਪੈਂਦਾ।
ਹੂੰ ਹੂੰ
ਨਿਆਣੇ ਆਂਦੇ ਸਾਡੇ ਕੋਠੇ ਪੈਣਗੇ, ਮੈਂ ਕਿਹਾ ਕਿਤੇ ਰੱਬ ਪਵਾਊਗਾ ਹੀ, ਤੇ ਨਹੀਂ ਤਾਂ ਕੀ ਤਾਂ ਨਹੀਂ ਪਾਣੇ ਵੀ ਕਿ ਨਹੀਂ।
ਹੂੰ
ਮੈਂ ਕਿਹਾ ਨਹੀਂ ਕਿ।
ਤੇ ਬੱਚੇ ਪੜ੍ਹਦੇ ਨੇ?
ਹਾਂਜੀ, ਆ ਨਹੀਂ ਜਾਂਦੇ ਸਕੂਲੇ, ਗੁੜੀਆ ਜਾਂਦੀ ਸਕੂਲੇ।
ਹੂੰ ਤਾਂ ਜ਼ਰੂਰ ਇਸ ਇਸ ਭੈਣ ਦੀ ਜਿਹੜੀ ਵੱਡੀ ਧੀ ਹੈ ਉਹ ਪੜ੍ਹਦੀ ਹੈ ਨੌਵੀਂ ਦੇ ਵਿੱਚ, ਪਰ ਸਿਆਣੀ ਹੈ।
ਹਾਂਜੀ, ਉਹ ਨੌਵੀਂ ਚ ਨੌਵੀਂ ਚ ਪੜ੍ਹਦੀ, ਨੌਵੀਂ।
ਅਸੀਂ ਵੀ ਸੋਚਿਆ ਤੇ ਉਹਨੂੰ ਕੈਮਰੇ ਸਾਹਮਣੇ ਨਹੀਂ ਲਿਆਉਣਾ ਚਾਹੀਦਾ, ਉਸਨੇ ਵੀ ਮਨਾ ਕਰ ਦਿੱਤਾ। ਹਾਲਾਤ ਇਹੋ ਜਿਹੇ ਬਣ ਜਾਂਦੇ ਨੇ, ਦਿਲ ਤਾਂ ਨਹੀਂ ਹੁੰਦਾ ਇਹੋ ਜਿਹੇ ਪਰਿਵਾਰਾਂ ਨੂੰ ਸਾਹਮਣੇ ਲਿਆਈਏ ਦੁਨੀਆ ਦੇ ਸਾਹਮਣੇ, ਪਰ ਜੇ ਨਹੀਂ ਲਿਆਵਾਂਗੇ ਤਾਂ ਰੱਬ ਜਿਹਾ ਫਰਿਸ਼ਤਿਆਂ ਤਾਈਂ ਇਹਨਾਂ ਦੀ ਵੀਡੀਓ ਨਹੀਂ ਪਹੁੰਚਣੀ, ਤਾਂ ਇਹਨਾਂ ਦੇ ਹਾਲਾਤ ਵੀ ਨਹੀਂ ਸੁਧਰਨੇ। ਤਾਂ ਜ਼ਰੂਰੀ ਹੈ ਇਹੋ ਜਿਹੇ ਪਰਿਵਾਰਾਂ ਨੂੰ ਸਾਹਮਣੇ ਲਿਆਉਣਾ, ਇਹਨਾਂ ਦਾ ਦਰਦ ਵੰਡਾਉਣਾ। ਜੇ ਦਰਦ ਵੰਡਾਵਾਂਗੇ ਤਾਂ ਰੱਬ ਜਿਹੇ ਫਰਿਸ਼ਤੇ ਨੇ ਜਿਹੜੇ ਉਹ ਇਹਨਾਂ ਤਾਈਂ ਪਹੁੰਚਣਗੇ। ਤਾਂ ਭੈਣੇ ਕਿਉਂ ਹੁਣ ਹਾਲਾਤ ਨੇ ਅੱਜ ਕੱਲ੍ਹ ਬਿਜਲੀ ਤੋਂ ਬਿਨਾਂ ਤਾਂ ਰਿਹਾ ਨਹੀਂ ਜਾਂਦਾ, ਫਿਰ ਵੀ ਪਤਾ ਚੱਲਿਆ ਤੁਸੀਂ ਬਿਜਲੀ ਤੋਂ ਬਿਨਾਂ ਵੀ ਰਹਿੰਦੇ ਹੋ, ਤੇ ਕਿਵੇਂ ਬਿਜਲੀ ਤੋਂ ਬਿਨਾਂ ਰਹਿੰਦੇ ਹੋ?
ਹਾਂਜੀ ਹਾਂਜੀ, ਬਿਜਲੀ ਫਿਰ ਏਦਾਂ ਕਿਵੇਂ ਚੱਲ ਜਾਂਦੀ ਹੈ, ਗੁਆਂਢੀ ਦੇ ਦਿੰਦੇ ਆ।
ਹੂੰ
ਇਹਨਾਂ ਕੰਬਲ ਬੱਤੀ ਇੱਕ ਪੱਖਾ ਚਲਾਉਣ ਦਿੱਤੀ ਸਾਨੂੰ।
ਹੂੰ
ਇਹ ਮੈਂ ਕਿ ਬੱਤੀ ਚੱਲ ਫਿਰ ਹਨੇਰੇ ਬੈਠੇ ਰਹੀਦਾ, ਜਦੋਂ ਲਾਈਟ ਉਹਦੀ ਚਾਨਣ ਹੋ ਜਾਂਦਾ ਫਿਰ ਨੇ।
ਹੂੰ ਪਰ ਸਰਕਾਰਾਂ ਤਾਂ ਬੜੀਆਂ ਸਹੂਲਤਾਂ ਦਿੰਦੀਆਂ ਨੇ, ਆਂਦੀਆਂ ਦਾਣੇ ਤਾਂ ਹੀ ਫ੍ਰੀ ਮਿਲਦੇ ਨੇ, ਰੋਟੀ ਦਾ ਜਾਂ ਰਾਸ਼ਨ ਤਾਂ ਹੀ ਫ੍ਰੀ ਮਿਲਦਾ ਹੈ।
ਹਾਂਜੀ, ਸਾਨੂੰ ਕੋਈ ਸਰਕਾਰ ਨੇ ਸਹੂਲਤ ਨਹੀਂ ਦਿੱਤੀ ਸਾਨੂੰ। ਹਾਂਜੀ, ਹੁਣ ਉਹ ਵੀ ਸਾਡਾ ਕੱਟਤੀ ਉਹਨਾਂ ਕਣਕ, ਜੋ ਇਹਨਾਂ ਮੰਮੀ ਡੈਡੀ ਮਰ ਗਏ ਇਹਨਾਂ ਦਾ, ਉਹ ਵੀ ਕਹਿੰਦੇ ਸਾਡੇ ਬੰਦ ਹੋ ਗਿਆ ਕਾਟ ਕੂਟਾਂ ਦੇ, ਤੁਹਾਡਾ ਖਾਤਾ ਬੰਦ ਨਾ, ਕੋਈ ਨਹੀਂ ਮਿਲਦਾ ਸਾਨੂੰ।
ਕਿਉਂ? ਹੂੰ ਤੁਹਾਨੂੰ ਨਹੀਂ ਮਿਲਦੀ ਹੁਣ? ਹੂੰ ਤੇ ਬੱਚੇ ਅੱਜ ਕੱਲ੍ਹ ਪੜ੍ਹਾਈਆਂ ਵੀ ਫ੍ਰੀ ਚੱਲ ਰਹੀਆਂ, ਬੱਚਿਆਂ ਨੂੰ ਫ੍ਰੀ ਪੜ੍ਹਾਓ ਤੁਸੀਂ ਕਿਉਂ?
ਇਹਨਾਂ ਦਾ ਆਧਾਰ ਕਾਰਡ ਸਾਡੇ ਤੋਂ ਨਹੀਂ ਬਣੇ ਗਏ।
ਕਿਉਂ ਨਹੀਂ ਬਣਾਉਂਦੇ? ਕਿਉਂ ਨਹੀਂ ਬਣੇ?
ਏਦਾਂ ਮਹਿੰਗਾਈ ਤੌਰ ਤੇ ਜਦੋਂ ਪੈਸਾ ਨਹੀਂ ਹੋਣਾ ਕੋਲ, ਪੈਸੇ ਨਾਲ ਸਭ ਕੁਝ ਹੋਣਾ ਜੀ।
ਹੂੰ ਹੂੰ ਹੂੰ
ਏਦਾਂ ਫਿਰ ਰਹਿੰਦੇ ਰਹਿੰਦੇ ਰਹਿ ਜਾਂਦੇ ਵਿਚਾਰੇ। ਹਾਂਜੀ।
ਤੇ ਭੈਣੇ, ਦਿਨ ਦਿਹਾੜ ਆਉਂਦੇ ਨੇ, ਬੱਚੇ ਕਿਵੇਂ ਫਿਰ ਟਾਈਮ ਪਾਸ ਹੁੰਦਾ? ਕਿਉਂਕਿ ਦਿਨ ਦਿਹਾੜ ਦੇ ਬੱਚੇ ਦੂਜੇ ਬੱਚਿਆਂ ਵੱਲ ਵੇਖਦੇ ਨੇ ਜਦੋਂ, ਤਾਂ ਰੀਝਾਂ ਤਾਂ ਮਨ ਦੇ ਵਿੱਚ ਹੁੰਦੀਆਂ ਨੇ।
ਹਾਂਜੀ ਹਾਂਜੀ। ਰਹਿੰਦੇ, ਹਾਂਜੀ।
ਬੱਚੇ ਬਚਪਨਾ ਹੈ, ਰੱਬ ਰੂਪੀ ਨੇ ਉਹਨਾਂ, ਉਹਨਾਂ ਨੂੰ ਨਹੀਂ ਪਤਾ ਅਸੀਂ ਕਿਹੜੇ ਹਾਲਾਤਾਂ ਦੇ ਵਿੱਚ ਹੈ।
ਹਾਂਜੀ। ਇਹ ਆਂਦੇ ਆ ਤੇ ਫਿਰ ਕੀ ਕੀਤਾ ਜਾਵੇ ਗਾੜੀ।
ਹੂੰ ਹੂੰ
ਹਾਂ ਨਾ ਬਹਿ ਜਾਓ ਆ ਇਹਨਾਂ ਨੂੰ। ਆਂਦੇ ਦੂਜੇ ਉਹ ਖਾਂਦੇ, ਦੂਜੇ ਉਹ ਖਾਂਦੇ ਆ।
ਹੂੰ
ਫਿਰ ਉਹ ਵੀ ਲੈ ਲੂ ਦਿੰਦੇ ਲਾਗੋਂ ਗਵਾਂਢੀ, ਉਹ ਸਾਨੂੰ ਦੇ ਕੇ ਜਾ ਗਵਾਂਢੀ ਦੇ ਕੇ ਜਾਂਦੇ, ਫਿਰ ਰੋਟੀ ਪਾਣੀ ਖਾ ਲੈਂਦੇ ਵਿਚਾਰੇ।
ਹੂੰ ਹੂੰ ਤੇ ਬੇਟੇ ਨੂੰ ਸੰਭਾਲਦੇ ਹੋ ਜਿਹੜਾ ਮੈਂਟਲੀ?
ਹਾਂਜੀ। ਹਾਂਜੀ, ਬਹੁਤ ਮੈਂਟਲੀ, ਹਾਂਜੀ ਮੈਂਟਲ ਹੋਇਆ ਪਿਆ, ਦਿਮਾਗੀ ਦੌਰਾ ਪੈ ਜਾਂਦਾ ਉਹਨੂੰ ਵਿਚਾਰੇ।
ਹੂੰ ਹੂੰ
ਫਿਰ ਮੈਂ ਲਾਗੇ ਦੋ ਦਿਨ ਪੱਟੀਆਂ ਰੱਖਦੀ ਨਹੀਂ ਸਿਰ ਤੇ, ਬੁਖਾਰ ਇੰਨਾ ਤੇਜ਼ ਹੁੰਦਾ। ਹਾਂਜੀ, ਮੰਦਾ ਹਾਲਤ ਹੁੰਦੀ ਇਹਦੀ।
ਕੀ ਬੀਤਦੀ ਉਸ ਵੇਲੇ? ਕਿਉਂਕਿ ਇਲਾਜ ਲਈ ਪੈਸੇ ਨਹੀਂ ਹੁੰਦੇ ਤਾਂ ਕੀ ਸੋਚਦੇ ਹੋ?
ਹਾਂਜੀ, ਪੈਸੇ ਨਹੀਂ ਹੁੰਦੇ ਗੇ, ਸਹੀ ਗੱਲ ਆ।
ਹੂੰ ਕੀ ਬੀਤਦੀ ਹੈ ਫਿਰ? ਆਪਣੀ ਮਾਂ ਹੋ ਤੁਸੀਂ, ਦਿਲ ਤੇ ਤਾਂ ਬੀਤਦੀ ਹੋਏਗੀ ਮਾਂ।
ਹਾਂਜੀ, ਮਨ ਫਿਰ ਦੁਖੀ, ਮਨ ਦੁਖੀ ਹੋ ਜਾਂਦਾ ਫਿਰ।
ਹੂੰ ਹੂੰ
ਅਸੀਂ ਕਹਿੰਦੇ ਤੇਰਾ ਇੰਨਾ ਇਲਾਜ ਕਰਾ, ਤੂੰ ਤਾਂ ਵੀ ਨਹੀਂ ਠੀਕ ਹੋਇਆ ਆਖਦੀ ਦਾ।
ਹੂੰ
ਫਿਰ ਕਿਵੇਂ ਕਿ ਦਵਾਈ ਤੋਂ ਪੈਸਾ ਰਹਿ, ਪੈਸੇ ਤੋਂ ਦਵਾਈ ਰਹਿ ਜਾਂਦੀ ਇਹਦੀ।
ਹੂੰ
ਜਿੱਥੋਂ ਆਂਦੇ ਉੱਥੋਂ ਖਵਾਈ ਦੀ ਆ ਫੜ ਦੌੜ ਕੇ।
ਮੈਂ ਦੇਖ ਰਿਹਾ ਤੁਹਾਡਾ ਚੁੱਲ੍ਹਾ ਵੀ ਠੰਡਾ ਪਿਆ ਮੇਰੇ ਖਿਆਲ ਨਾਲ। ਕਿੰਨੇ ਦਿਨ ਤੋਂ ਰੋਟੀ ਨਹੀਂ ਬਣਾਈ?
ਹਾਂਜੀ। ਹਾਂਜੀ।
ਕਿੰਨੇ ਦਿਨ ਹੋ ਗਏ ਰੋਟੀ ਬਣਾਈ ਨੂੰ?
ਇਹ ਰਾਤ ਬਣਾਈ ਤੇ ਅੱਜ ਹੁਣੀ ਬਣਾਈ ਇਹਨਾਂ ਰੋਟੀ।
ਅੱਜ ਨਹੀਂ ਬਣਾਈ।
ਹਾਂਜੀ, ਥੋੜਾ ਹੁਣ ਦਾ ਵੀ ਕੋਈ ਪਤਾ ਵੀ ਕਦੋਂ ਪੱਕਣੀ ਕਦੋਂ ਨਹੀਂ।
ਹੂੰ ਹੂੰ ਰਾਸ਼ਨ ਹੈ ਨਹੀਂ ਹੁਣ ਥੋੜਾ ਬਹੁਤਾ ਵੀ?
ਹਾਂਜੀ, ਆਟਾ ਮੁੱਕਾ
ਹੂੰ
ਤੇ ਸਬਜ਼ੀ ਆ ਤਾਂ ਕੋਈ ਪੈਸਾ ਹੋਊਗਾ ਤੇ ਪਕਾਨੇ ਤੇ ਬੈਠੇ ਰਹਿਣਾ, ਨਹੀਂ ਤੇ ਇੱਧਰੋਂ ਲੈ ਖਾ ਲੈਣੀ।
ਹੂੰ ਤਾਂ ਜ਼ਰੂਰ ਇਹ ਹਾਲਾਤ ਨੇ ਇਸ ਪਰਿਵਾਰ ਦੇ ਜੀ।
ਹਾਂਜੀ।
ਚੁੱਲ੍ਹਾ ਠੰਡਾ ਪਿਆ ਹੈ, ਪਤਾ ਨਹੀਂ ਰਾਤ ਰਾਤ ਦੀ ਰੋਟੀ ਬਣਨੀ ਹੈ ਜਾਂ ਨਹੀਂ ਬਣਨੀ।
ਅੱਛਾ ਜੀ।
ਰੱਬ ਭਰੋਸੇ ਹੀ ਹੈ, ਕੋਈ ਦੇ ਜਾਏਗਾ ਸੱਜਣ ਬੇਲੀ, ਮਹੱਲੇ ਵਾਲੇ ਸਾਥ ਦੇ ਦੇਣ ਤਾਂ ਦੇ ਦੇਣ, ਨਹੀਂ ਤਾਂ ਐਵੇਂ ਰਾਤ ਬੀਤ ਜਾਣੀ ਹੈ, ਦਿਨ ਚੜ੍ਹ ਜਾਂਦਾ। ਫਿਰ ਆ ਉਮੀਦ ਹੁੰਦੀ ਹੈ ਸ਼ਾਇਦ ਅੱਜ ਦਿਹਾੜੀ ਮਿਲ ਜੇ ਵਧੀਆ, ਤਾਂ ਦਿਹਾੜੀ ਅਹ, ਜੇ ਨਹੀਂ ਮਿਲਦੀ ਤਾਂ ਫਿਰ ਕਿਵੇਂ ਬੀਤਦਾ?
ਫਿਰ ਇਹਦਾ ਗਵਾਂਢ ਮੱਥੇ ਹੀ ਖਾਂਦੇ ਆ ਲੈ ਕੇ ਏਦਾਂ ਹੀ ਮੰਗ ਮੁੰਗ ਕੇ।
ਹੂੰ ਹੂੰ
ਇਹ ਦੇ ਜਾਂਦੇ ਵਿਚਾਰੇ ਗਰੀਬ, ਆਖਦੇ ਨੇ ਚੱਲ ਤੁਸੀਂ ਗਰੀਬ ਜੋ, ਤੁਹਾਡੀ ਕਿੱਦਾਂ ਰੋਟੀ ਪੱਕੂ ਆ ਦਿੰਦੇ, ਚੱਲ ਆਹ ਲੈ ਲਓ ਆ ਦਿੰਦੇ, ਅੱਜ ਆਹ ਲੈ ਲਓ ਵਿਚਾਰੇ ਕਹਿ ਦਿੰਦੇ, ਨਾ ਮੈਂ ਅੱਜ ਆਹ ਲਿਆਂਦਾ ਸੀ, ਆਹ ਲਿਆਂਦਾ ਆ ਦਿੰਦੇ।
ਹੂੰ ਹੂੰ ਹੂੰ।
ਤੁਹਾਡੇ ਹਾਲਾਤ ਕਿੱਦਾਂ ਦੇ ਆਂਦੇ ਮਾੜੇ ਘਰ ਦੇ। ਅਸੀਂ ਕਹਿੰਦੇ ਰੱਬ ਕਰੂ ਸੂਤਰ ਸਾਡੇ ਵੀ।
ਭੈਣ ਭਰਾ ਭੈਣ ਭਰਾ ਕੋਈ ਸਾਥ ਦਿੰਦਾ ਜਾਂ ਨਹੀਂ ਦਿੰਦਾ?
ਫੇਰ ਸੋਚੀਦਾ। ਨਾ, ਕੋਈ ਨਹੀਂ ਦਿੰਦਾ ਸਾਥ।
ਕੀ ਕਹਿੰਦੇ ਨੇ?
ਉਹ ਵੀ ਆਂਦੇ ਆਪੋ ਆਪਣੀ ਰੋਟੀ ਪੱਕਦੀ, ਕਹਿ ਬਹਿ ਜਾ ਪੁੱਤ ਬਹਿ ਜਾ।
ਮਿਲਿਆ ਭੈਣ? ਹਾਂ।
ਉਹ ਵੀ ਆਂਦੇ ਸਾਡੀ ਆਪੋ ਆਪਣਾ ਸਰਦਾ ਜੀ।
ਅੱਛਾ।
ਇਹ ਵਿਚਾਰੇ ਗਵਾਂਢ ਮੱਥੇ ਕਰਦੇ ਸਾਡਾ, ਇਹ ਬਹੁਤ ਕਰਦੇ ਵੱਡੇ ਭਾਜੀ ਹੁਣੀ ਸਾਡੇ।
ਹੂੰ ਹੂੰ
ਮੈਂ ਤੁਹਾਨੂੰ ਵੱਟੀ ਵੀ ਦੇਵਾਂਗੇ।
ਮੇਰੇ ਖਿਆਲ ਨਾਲ ਰਿਸ਼ਤੇਦਾਰ ਭੈਣ ਭਰਾ ਆਉਂਦੇ ਵੀ ਆ ਜਾਂ ਨਹੀਂ ਆਉਂਦੇ?
ਆਉਂਦੇ ਘੱਟ ਆਉਂਦੇ, ਚੱਲ ਜਾਂਦੇ ਉਸੇ ਵੇਲੇ।
ਕੀ ਕਹਿੰਦੇ ਆ?
ਮੈਂ ਤੁਹਾਡੇ ਤੇ ਕਮਰਾ ਵੀ ਨੀ ਇੱਕੋ ਹੀ ਆ, ਤੁਸੀਂ ਕਹੀਂ ਬਹਿਣਾ ਖਲੋਣਾ ਕਿੱਥੇ ਆ ਦਿੰਦੇ।
ਹੂੰ ਹੂੰ,
ਤੁਸੀਂ ਵੀ ਸਾਡੇ ਕੋਲ ਆਂਦੇ ਤੇ ਪਾਓ, ਅਸੀਂ ਮੈਂ ਕਿਹਾ ਪਾਵਾਂਗੇ, ਰੱਬ ਪਵਾਊਗਾ ਜੀ।
ਹੂੰ।
ਹਾਂਜੀ, ਇਦਾਂ ਕਹਿੰਦੇ ਮੇਣਾ ਵੇ ਤਾਨੇ ਜੇ ਮਾਰਦੇ, ਗੁੜੀਆ ਸਾਡੀ ਤਾਂ ਹੀ ਨੀ ਗਾੜੀ ਆਈ ਫਿਲਮ ਦੇ।
ਭੈਣੇ, ਬਹੁਤ ਸਾਰੇ ਦਾਨੀ ਸੱਜਣ ਨੇ ਤੁਹਾਨੂੰ ਇਸ ਵੇਲੇ ਜਿਹੜੇ ਦੇਖ ਰਹੇ ਨੇ, ਕੀ ਅਪੀਲ ਲਾਉਣੀ ਚਾਹੁੰਦੇ ਹੋ, ਬੇਨਤੀ ਕੀ ਲਾਉਣੀ ਚਾਹੁੰਦੇ ਹੋ ਤੁਸੀਂ ਉਹਨਾਂ ਵਾਰ ਸਾਹਮਣੇ ਜਿਹੜੇ ਤੁਹਾਨੂੰ ਰੱਬ ਰੂਹੀ ਦੇਖ ਰਹੇ ਨੇ, ਕੀ ਉਹਨਾਂ ਨੂੰ ਅਪੀਲ ਲਾਉਂਦੇ ਹੋ, ਬੇਨਤੀ ਲਾ ਦਿਓ ਜੀ।
ਹਾਂਜੀ। ਹਾਂਜੀ ਹਾਂਜੀ। ਸਾਡਾ ਥੋੜਾ ਬਹੁਤਾ ਅਸੀਂ ਇਹਨੇ ਘਰ ਬੂਹਾ ਥੋੜਾ ਬਹੁਤਾ ਬਹਿਣ ਖਲੋਣ ਵਾਲੀ ਜਗ੍ਹਾ ਬਣ ਜੇ ਸਾਡੀ ਭਾਜੀ, ਸਾਡਾ ਕੋਠਾ ਸਿਰ ਲਕਾਵਾ ਹੋ ਜੇ।
ਹੂੰ ਹੂੰ।
ਤੇ ਚਲੋ ਮੇਰਾ ਇੰਨੀ ਦੋ ਧੰਨਵਾਦ ਆ, ਬਹੁਤ ਮਿਹਰਬਾਨੀ।
ਠੀਕ ਹੈ। ਤਾਂ ਜ਼ਰੂਰ ਇਹ ਹਾਲਾਤ ਨੇ ਪਰਿਵਾਰ ਦੇ। ਤਾਂ ਉਸ ਭੈਣ ਦੇ ਵੀ ਅਸੀਂ ਵੀ ਧੰਨਵਾਦੀ ਹਾਂ ਇਸ ਭੈਣ ਦੇ, ਜਿਸ ਭੈਣ ਨੇ ਇਹਨਾਂ ਦਾ ਸਾਥ ਦਿੱਤਾ ਹੈ। ਚਾਹੇ ਬਿਜਲੀ ਨਹੀਂ ਆਉਂਦੀ ਇਹਨਾਂ ਦੇ, ਪਰ ਇਸ ਭੈਣ ਨੇ ਆਪਣੇ ਮੀਟਰ ਦੇ ਵਿੱਚ ਉਹਨਾਂ ਦੀਆਂ ਤਾਰਾਂ ਲਾਈਆਂ ਨੇ ਤੇ ਇਹਨਾਂ ਨੂੰ ਰਹਿਣ ਵਾਸਤੇ ਥੋੜ੍ਹੀ ਬਹੁਤੀ ਲੋ ਆ ਜੇ, ਬਿਜਲੀ ਆ ਜੇ, ਤਾਂ ਬਿਜਲੀ ਦਾ ਇੰਤਜ਼ਾਮ ਕੀਤਾ ਹੈ। ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਇਹਨਾਂ ਪਰਿਵਾਰਾਂ ਦਾ ਸਹਾਰਾ ਬਣੇ ਹੋ।
ਹਾਂਜੀ ਵੀਰ ਜੀ।
ਮੈਂ ਦੇਖ ਰਿਹਾ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ, ਤਾਂ ਕਿੰਨੇ ਚਿਰ ਤੋਂ ਇਹ ਹਾਲਾਤ ਬਣੇ ਇਹਨਾਂ ਦੇ?
ਹਾਂਜੀ ਹਾਂਜੀ ਵੀਰ। ਇਹ ਵੀਰ ਜੀ ਵੀਹ ਪੰਜੀ ਸਾਲ ਹੋ ਗਏ ਇਹਨਾਂ ਦੇ ਇਹ ਹਾਲਾਤ ਇਹਨਾਂ ਦੇ ਵਿਗੜਿਆਂ ਨੂੰ।
ਹੂੰ
ਜੋ ਉਹਨਾਂ ਦੀ ਮੰਮੀ ਡੈਡੀ ਇਹਨਾਂ ਦੀ ਡੈਥ ਹੋਈ ਆ ਤੇ ਉਦੋਂ ਸਾਡੇ ਵੀ ਮੰਮੀ ਡੈਡੀ ਡੈਥ ਹੋਈ ਸੀ ਤੇ ਅਸੀਂ ਜਦੋਂ ਆਪਣੇ ਥੋੜਾ ਸਾਡੀ ਮੰਮੀ ਡੈਡੀ ਸਾਨੂੰ ਦੇ ਗਏ ਸੀ, ਅਸੀਂ ਉਹਨਾਂ ਦੇ ਸਿਰ ਤੇ ਐਸ਼ ਲਏ, ਅਸੀਂ ਨਹੀਂ ਜਾਂਦੇ।
ਜੀ।
ਹੁਣ ਜੋ ਇੱਕ ਮੇਰਾ ਬੇਟਾ ਏਦਾਂ ਪੂਰਾ ਹੋ ਗਿਆ ਪੰਦਰਾਂ ਸੋਲਾਂ ਸਾਲਾਂ ਦਾ, ਦਸ ਪੜ੍ਹਿਆ ਸੀ, ਫਿਰ ਮੈਨੂੰ ਮਜਬੂਰੀ ਕਰਕੇ ਲੋਕਾਂ ਦੀ ਮਿਹਨਤ ਕਰਨੀ ਪਈ।
ਨਹੀਂ, ਇਹਨਾਂ ਨੇ ਬਿਜਲੀ ਕਿਉਂ ਨਹੀਂ ਲਵਾਈ ਅਜੇ ਤੱਕ?
ਤੇ ਫਿਰ ਇਹਦੇ ਨਾਲ ਕਰਕੇ ਇਹਨਾਂ ਦੀ ਨਾ ਕੋਈ ਬੱਤੀ ਹੈਗੀ, ਮੀਟਰ ਲੱਥ ਗਿਆ, ਉਹਨਾਂ ਨੇ ਬੱਤੀ ਨਹੀਂ ਲਾ ਲਾਈ।
ਹੂੰ
ਅਸੀਂ ਉਹਨਾਂ ਵੱਲ ਵੀ ਗਏ ਸੀ ਵੀ ਇਹਨਾਂ ਦੀ ਬੱਤੀ ਲਾ ਦਿਓ, ਮੀਟਰ ਇਹਨਾਂ ਦਾ ਲੱਥਾ ਵਾ ਇਹਨਾਂ ਦੀ, ਅਸੀਂ ਤੁਹਾਨੂੰ ਕੁਛ ਰਲ ਮਿਲ ਕੇ ਭੈਣ ਭਰਾ ਕੋ ਪਿੰਡ ਚੋਂ ਪੈਸੇ ਇਕੱਠੇ ਕਰਕੇ ਦੇਵਾਂਗੇ, ਤੁਸੀਂ ਇਹਨਾਂ ਦਾ ਮੀਟਰ ਲਾ ਦਿਓ।
ਹੂੰ
ਕਹਿੰਦੇ ਨਹੀਂ, ਇਹਨਾਂ ਦਾ ਮੀਟਰ ਨਹੀਂ ਅਸੀਂ ਲਾਣਾ।
ਹੂੰ
ਕਹਿੰਦਾ ਇਹਨਾਂ ਦੇ ਅੱਗੇ ਪੈਸੇ ਬੜ ਬਣੇ ਆ, ਇਹਨਾਂ ਦਾ ਵੇਖਿਆ ਜਾ ਕੇ ਦਫ਼ਤਰ ਦੇ ਵਿੱਚ ਇਹਨਾਂ ਦਾ ਕੋਈ ਪੈਸਾ ਨਹੀਂ ਸੀ ਬਣਿਆ ਤੇ ਉਹਨਾਂ ਨੇ ਮੀਟਰ ਇਹਨਾਂ ਦਾ ਲਾਇਆ ਨਹੀਂ ਵੀਰ ਜੀ।
ਹੂੰ
ਹਾਰ ਕੇ ਆਖਿਆ ਵੀ ਅੱਜ ਬੱਚੀ ਛੋਟੀ ਆ, ਕੱਲ੍ਹ ਤੋਂ ਬੱਚੀ ਜਵਾਨ ਹੋਣੀ ਆ, ਤੇ ਅਸੀਂ ਆਖਿਆ ਵੀ ਬੇਟਾ ਤੂੰ ਸਾਡੇ ਘਰ ਆਉਣਾ, ਤੂੰ ਕਿਸੇ ਦੇ ਘਰ ਨਹੀਂ ਜਾਣਾ, ਇਹਨਾਂ ਦਾ ਕੋਈ ਨਹੀਂ ਹੈਗਾ।
ਹੂੰ। ਬਾਥਰੂਮ ਲੈਟਰਿਨ ਨੂੰ ਹੀ ਨਹੀਂ ਬਣਿਆ ਕੋਈ। ਹੂੰ
ਉਹਨੂੰ ਫਿਰ ਆਖਿਆ ਬੇਟਾ ਤੂੰ ਸਾਡੇ ਘਰ ਆਉਣਾ, ਤੂੰ ਸਾਡੀ ਧੀ ਆ, ਤੂੰ ਸਾਡੇ ਘਰ ਨਹਾਉਣਾ ਵੀ ਧੋਣਾ ਵੀ ਆ, ਲੈਟਰਿਨ ਕਰਨੀ ਸਾਡੇ ਘਰ ਕਰਨੀ।
ਭੈਣ ਦੱਸ ਰਹੀ ਹੈ ਕਿ ਰੋਟੀ ਕਿਸੇ ਵੇਲੇ ਬਣਦੀ ਵੀ ਆ, ਨਹੀਂ ਵੀ ਬਣਦੀ, ਦੋ ਦੋ ਤਿੰਨ ਦਿਨਾਂ ਦੇ ਰੋਟੀ ਵੀ ਨਹੀਂ ਮਿਲਦੀ।
ਨਹੀਂ ਵੀਰ ਜੀ ਬੰਦ ਨਹੀਂ ਨਹੀਂ ਇਹਨਾਂ ਦੇ ਕਈ ਦਸ ਦਿਨ ਨਹੀਂ ਬਣਦੇ।
ਹੂੰ ਹੂੰ
ਐਵੇਂ ਮੈਂ ਝੂਠ ਨਹੀਂ ਮਾਰਨਾ, ਕਿਉਂ ਮੈਂ ਲਾਗੋਂ ਆਂਢੀ ਗੁਆਂਢੀ ਆ, ਮੈਂ ਵੀ ਮਿਹਨਤ ਕਰਕੇ ਇਹਨਾਂ ਨੂੰ ਮਤਲਬ ਜਿਹੜਾ ਮੈਨੂੰ ਵੱਧ ਮੈਨੂੰ ਮਿਲਦਾ, ਕਿਤੇ ਮਿਹਨਤ ਵੱਧ ਕਰਾਂ ਮੈਨੂੰ ਪੈਸੇ ਮਿਲੇ, ਫਿਰ ਇਹਨਾਂ ਨੂੰ ਮੈਂ ਦੇ ਕੇ ਜਾਨੀ ਸੌਦਾ ਲਿਆ ਕੇ।
ਹੂੰ ਹੂੰ
ਇਹਨਾਂ ਦੀ ਵਿਚਾਰਿਆਂ ਦੀ ਅਸੀਂ ਬਾਂਹ ਫੜਦੇ ਹਾਂ ਮਾੜੀ ਮੋਟੀ, ਹੋਰ ਲਾਗੋਂ ਕੋਈ ਸਰਪੰਚ ਨਹੀਂ, ਕੋਈ ਮੈਂਬਰ ਨਹੀਂ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਆ ਜਾਂਦੇ ਆ, ਹੱਥ ਜੋੜਦੇ ਆ, ਪੈਰੀ ਪੈਂਦੇ ਆ, ਜਦੋਂ ਵੋਟਾਂ ਲੈ ਕੇ ਚੱਲ ਜਾਂਦੇ ਆ ਉਦੋਂ ਕੋਈ ਪਰਿਵਾਰ ਨਹੀਂ ਪੁੱਛਦਾ ਇਹਨਾਂ ਦੀ।
ਹੂੰ।
ਵੱਟੀ ਨਾ ਇਹਨਾਂ ਦੀ ਨਾ ਆਧਾਰ ਕਾਰਡ ਬਣੇ, ਬੱਚਿਆਂ ਦੇ ਸਕੂਲ ਖਣੋਂ ਬੈਠੇ ਆ, ਵੋਟਾਂ ਪੈਂਦੀਆਂ ਫਿਰ ਇਹ ਵੋਟ ਇਹ ਨਹੀਂ ਜਾਂਦੇ ਫਿਰ।
ਨਹੀਂ, ਵੋਟਾਂ ਪੈਂਦੀਆਂ ਨੇ ਫਿਰ? ਕਿਵੇਂ ਪੈ ਜਾਂਦੀਆਂ ਵੋਟਾਂ ਜੇ ਆਧਾਰ ਦੇ? ਹੂੰ ਇਹਨਾਂ ਦੀਆਂ ਬਣੀਆਂ ਆਧਾਰ ਕਾਰਡ ਬਣੇ ਇਹਨਾਂ ਦੇ?
ਫਿਰ ਇਹਨਾਂ ਨੂੰ ਮੈਂ ਇਹਨਾਂ ਦੇ ਬਣੀਆਂ ਬਣੀਆਂ ਵੋਟਾਂ ਬਈ ਨਹੀਂ ਦਿੰਦੇ ਕਈ ਵਾਰ।
ਹੂੰ
ਉਹ ਕਹਿੰਦੇ ਸੀ ਸਾਡੀਆਂ ਪੈ ਗਈਆਂ, ਸਾਡੀਆਂ ਹੋ ਗਈਆਂ ਵੋਟਾਂ ਪੂਰੀਆਂ।
ਹੂੰ
ਇਹਨਾਂ ਨੂੰ ਨਾ ਕੁਛ ਰਾਸ਼ਨ ਮਿਲਦਾ ਸਰਕਾਰ ਵੱਲੋਂ, ਨਾ ਇਹਨਾਂ ਦੇ ਕੋਈ ਸਹੂਲਤ ਦਿੰਦੇ ਸਰਕਾਰ ਵੱਲੋਂ।
ਹੂੰ
ਸਰਕਾਰ ਆ ਗਾੜੀ ਸਾਡੀ ਹੱਥ ਜੋੜ ਕੇ ਬੇਨਤੀ ਆ, ਚਲੋ ਇਹਨਾਂ ਦਾ ਮਾੜਾ ਮੋਟਾ ਕੁਛ ਸੋਚਣ ਪਰਿਵਾਰ ਦਾ, ਗਰੀਬ ਬੰਦੇ ਹੈਗੇ ਆ, ਇਹਨਾਂ ਦਾ ਪਤਾ ਨਹੀਂ ਮੀਂਹ ਕਣੀ 'ਚ ਕਿਹੜੇ ਵੇਲੇ ਕੋਠਾ ਡਿੱਗ ਗਿਆ ਤੇ ਸਿਆਪਾ ਸਾਡੇ ਲਾਗੋਂ ਆਂਢੀਆਂ ਗੁਆਂਢੀਆਂ ਦੇ ਨਾਲ ਪੈ ਗਿਆ।
ਹੂੰ। ਠੀਕ ਹੈ ਜੀ, ਧੰਨਵਾਦ।
ਹੱਥ ਜੋੜ ਕੇ ਬੇਨਤੀ ਇਹੋ ਹੀ ਹੈ।
ਤਾਂ ਸਾਡੇ ਪੰਜਾਬ ਦੇ ਸੀਐਮ ਸਾਹਿਬ ਭਗਵੰਤ ਮਾਨ ਜੀ, ਬੇਨਤੀ ਹੈ ਤੁਹਾਨੂੰ ਵੀ ਪਰਿਵਾਰਾਂ ਵੱਲੋਂ ਵੀ ਤੇ ਸਾਡੇ ਵੱਲੋਂ ਵੀ, ਤਾਂ ਇਹੋ ਜਿਹੇ ਪਰਿਵਾਰਾਂ ਦੀ ਸਾਰ ਜ਼ਰੂਰ ਲਓ। ਬੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਬੜੀ ਸੁਣਵਾਈ ਹੋ ਰਹੀ ਹੈ ਅੱਜ ਦੀ ਡੇਟ ਦੇ ਵਿੱਚ ਸਾਰਿਆਂ ਦੀ। ਤਾਂ ਸਾਡੀ ਬੇਨਤੀ ਹੈ ਕਿ ਇਹਨਾਂ ਪਰਿਵਾਰਾਂ ਵੱਲ ਵੀ ਸਾਰ ਲੈਣ ਦੀ ਲੋੜ ਜ਼ਰੂਰਤ ਹੈ, ਕਿਉਂਕਿ ਵੋਟਾਂ ਵੇਲੇ ਤਾਂ ਜਿਵੇਂ ਭੈਣ ਦੱਸ ਰਹੀ ਹੈ ਸਾਰੇ ਹੱਥ ਜੋੜਦੇ ਨੇ, ਪਰ ਵੋਟਾਂ ਤੋਂ ਬਾਅਦ ਨਾ ਤਾਂ ਇਹਨਾਂ ਦੀ ਸਾਰ ਲਈ ਜਾਂਦੀ ਹੈ ਤੇ ਨਾ ਇਹਨਾਂ ਦੀ ਪਰਵਾਹ ਹੁੰਦੀ ਹੈ।
ਤਾਂ ਇਹ ਪਰਿਵਾਰ ਜਿਹੜਾ ਬਦ ਤੋਂ ਬਦਤਰ ਹਾਲਾਤਾਂ ਦੇ ਵਿੱਚ ਰਹਿ ਰਿਹਾ, ਬਹੁਤ ਹੀ ਬੁਰੇ ਹਾਲਾਤ ਨੇ। ਤਾਂ ਜਰੂਰ ਜੇ ਦਾਨੀ ਸੱਜਣ ਭੈਣ ਭਰਾ ਸਾਡੀ ਵੀਡੀਓ ਨੂੰ ਦੇਖਦੇ ਪਏ ਤਾਂ ਇੱਥੇ ਆਉਣ, ਇਹਨਾਂ ਪਰਿਵਾਰ ਦੇ ਨਾਲ ਸਿੱਧਾ ਰਾਬਤਾ ਬਣਾਉਣ, ਇਸ ਪਰਿਵਾਰ ਨਾਲ ਸਿੱਧਾ ਰਾਬਤਾ ਬਣਾਇਆ ਜਾਵੇ ਤਾਂ ਇਹਨਾਂ ਦੀ ਮਦਦ ਜ਼ਰੂਰ ਹੋਵੇ। ਇਹ ਧਰਮਿੰਦਰ ਹੈ ਜਿਹੜਾ ਕਿ ਦਿਹਾੜੀ ਨਾਲ ਆਪਣਾ ਪਰਿਵਾਰ ਪਾਲਦਾ ਹੈ, ਤਾਂ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਹੈ, ਫਿਰ ਵੀ ਹੌਸਲਾ ਨਹੀਂ ਹਾਰਿਆ, ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੈਲਾ ਰਹੇ, ਦਿਹਾੜੀ ਨਾਲ ਜ਼ਰੂਰ ਪ- ਪਰਿਵਾਰ ਪਾਲਦੇ ਨੇ। ਤਾਂ ਇਸ ਪਰਿਵਾਰ ਦੀ ਸਾਰ ਜ਼ਰੂਰ ਲਓ। ਅੰਮ੍ਰਿਤਸਰ ਦੇ ਨੇੜੇ ਦਾ ਪਿੰਡ ਆ ਵਰਪਾਲ, ਤਾਂ ਧਰਮਿੰਦਰ ਨਾਮ ਦਾ ਇਹ ਵੀਰ ਆ ਸਾਡਾ ਜਿਹੜਾ, ਤਾਂ ਜ਼ਰੂਰ ਇਸ ਪਿੰਡ ਦੇ ਵਿੱਚ ਆਓ, ਇਹਨਾਂ ਦੇ ਹਾਲਾਤ ਜਾਣੋ ਤੇ ਜੇ ਤੁਹਾਨੂੰ ਜਾਪਦਾ ਕਿ ਇਹਨਾਂ ਦੀ ਮਦਦ ਦੀ ਲੋੜ ਹੈ ਤਾਂ ਜ਼ਰੂਰ ਤਿਲ ਫੁੱਲ ਸੇਵਾ ਇਹਨਾਂ ਨੂੰ ਦਿਓ, ਜਿਨ੍ਹਾਂ ਨਾਲ ਇਸ ਦੇ ਹਾਲਾਤ ਸੁਧਰ ਜਾਣ। ਮੈਨੂੰ ਉਮੀਦ ਹੈ ਕਿ ਤੁਸੀਂ ਜ਼ਰੂਰ ਇਸ ਪਰਿਵਾਰ ਦੀ ਸਾਰ ਲਓਗੇ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST.